ਅੱਜ ਵਾਲੀ ਜਿਹੜੀ ਆਪਣੀ ਆਹ ਵੀਡੀਓ ਹੈ ਤੁਹਾਨੂੰ ਚੰਗੀ ਲੱਗੂਗੀ, ਮੈਂ ਪੂਰੀ ਪੂਰੀ ਉਮੀਦ ਕਰਦਾ, ਕਿਉਂਕਿ ਆਪਾਂ ਇੱਕ ਤਾਂ ਮਕਾਨ ਲੈ ਕੇ ਪਹੁੰਚੇ ਹਾਂ। ਮਕਾਨ ਬਹੁਤ ਹੀ ਸਸਤਾ ਹੈ, ਰੇਟ ਸਾਢੇ ਪੰਜ ਲੱਖ ਰੁਪਈਆ ਮੰਗਿਆ, ਹੋਰ ਵੀ ਘਟਾਉਣਗੇ ਮਾਲਕ। ਤੇ ਜਿਹੜੇ ਮਾਲਕ ਨੇ ਆਪ ਬਾਹਰ ਰਹਿੰਦੇ ਆ ਜੀ। ਤੇ ਇੱਕੋ ਘਰ ਦੀਆਂ ਮਸ਼ੀਨਰੀਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਹੋਰ ਵੀ ਕਈ ਚੀਜ਼ਾਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਗੱਲ ਆਪਾਂ ਕਰਦੇ ਹਾਂ ਪੂਰੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਨੀਚੇ ਦਿੱਤਾ ਹੋਇਆ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਹਾਡੇ ਕੋਲੇ ਵੀ kothi ਆ, ਮਕਾਨ ਹੈ, ਘਰ ਹੈ ਜਾਂ ਕੋਈ ਗੱਡੀ ਆ, ਮੋਟਰਸਾਈਕਲ ਹੈ, ਬੁਲਟ ਆ, ਤੁਸੀਂ ਵੇਚਣਾ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਐਡ ਆਪਾਂ ਜਲਦੀ ਤੁਹਾਡੀ ਲਗਾ ਦਾਂਗੇ। ਪਹਿਲੀ ਗੱਡੀ ਆਪਾਂ ਰਿਟਜ਼ ਵੀ ਡੀ I ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਨਵੇਂ ਟਾਇਰ ਨੇ, ਬਾਡੀ ਲਾਈਨ ਬਹੁਤ ਚੰਗੀ ਹੈ ਤੇ ਕੋਈ ਦਿੱਕਤ ਨਹੀਂ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ ਹੈਗਾ, ਇੱਕ ਨੰਬਰ ਗੱਡੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਨਵੇਂ ਆਪਾਂ ਨੂੰ ਸੀਟ ਕਵਰ, ਨਵੀਂ ਮੈਟਿੰਗ ਤੇ ਵਧੀਆ ਮਿਊਜ਼ਿਕ ਸਿਸਟਮ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਇੱਕ ਰੁਪਿਆ ਆਪਾਂ ਨੂੰ ਗੱਡੀ ਤੇ ਲਗਾਉਣ ਦੀ ਲੋੜ ਹੈ ਨਹੀਂਗੀ। ਮਾਲਕ ਨੇ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਿਆ ਮੰਗਿਆ, ਇੱਕ ਪਚਾਨਵੇਂ ਡਿਮਾਂਡ ਹੈ, ਬਾਰਾਂ ਮਾਡਲ ਹੈ ਤੇ ਸਰਦੂਲਗੜ੍ਹ ਮਾਲਕ ਦਾ ਏਰੀਆ ਤੇ ਇਹਨਾਂ ਨੇ ਛੇਤੀ ਗੱਡੀ ਵੇਚਣੀ ਹੈ। ਮਾਲਕ ਕਹਿੰਦੇ ਸੀਗੇ ਛੇਤੀ ਵੇਚਣ ਕਰਕੇ ਰੇਟ ਹੋਰ ਵੀ ਲੈਸ ਕਰ ਦਾਂਗੇ ਮੌਕੇ ਤੇ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਬਾਹਠ ਅੱਠ ਸੌ ਚਾਰ ਜ਼ੀਰੋ ਅਠਾਈ ਸੰਤਾਲੀ। ਜਿਹੜੀ ਸੈਕਿੰਡ ਵਾਲੀ ਗੱਡੀ ਆ ਆਪਾਂ ਬਲੇਰੋ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਬਾਰਾਂ ਮਾਡਲ ਹੈ, ਐਸ ਐਲ ਐਕਸ ਤੇ ਗੱਡੀ ਬਹੁਤ ਚੰਗੀ ਹੈ ਜੀ। ਤੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ ਤੇ ਪੰਜਾਬ ਨੰਬਰ ਗੱਡੀ ਹੈ ਤੇ ਗੱਡੀ ਆਪਾਂ ਨੂੰ ਕੁੱਲ ਅਠਾਸੀ ਹਜ਼ਾਰ ਚੱਲੀ ਹੋਈ ਮਿਲੂਗੀ। ਸੈਕਿੰਡ ਓਨਰ ਗੱਡੀ ਆ, ਅੰਮ੍ਰਿਤਸਰ ਮਾਲਕ ਦਾ ਏਰੀਆ ਤੇ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਕਰ ਲਾਂਗੇ। ਬਾਕੀ ਬਾਡੀ ਲਾਈਨ ਪਹਿਲਾਂ ਤੁਸੀਂ ਦੇਖ ਲਓ, ਚਾਰੇ ਪਾਸੋਂ ਮਾਲਕ ਨੇ ਸਾਰਾ ਕੁਝ ਦਿਖਾਇਆ ਤੇ ਅੰਦਰੋਂ ਵੀ ਫੋਟੋਆਂ ਚੰਗੀਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਚੰਗੇ ਆਪਾਂ ਨੂੰ ਸੀਟ ਕਵਰ ਚੜੇ ਹੋਏ ਮਿਲ ਜਾਣਗੇ। ਤੇ ਬੈਕ ਸਾਈਡ ਸਟਿੱਪਣੀ ਤਾਂ ਹੈ ਨਹੀਂ, ਪਰ ਜਿਹੜਾ ਅਲਾਈ ਹੈ ਉਹ ਲੱਗਿਆ ਹੋਇਆ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਗੱਡੀ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਜਾ ਕੇ ਦੇਖ ਲਿਓ। ਅੰਮ੍ਰਿਤਸਰ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖੇ, ਛਿਆਸੀ ਨੌ ਸੌ ਤਿਰਾਨਵੇਂ ਛੱਤੀ ਤਿੰਨ ਸੌ ਬਾਰਾਂ। ਇਸ ਨੰਬਰ ਤੇ ਗੱਲ ਲਾਜ਼ਮੀ ਤੁਸੀਂ ਕਰ ਲਿਓ। ਆਪਾਂ ਹੁਣ ਲੈ ਕੇ ਪਹੁੰਚੇ ਹਾਂ ਜਿਹੜੀ ਤੀਸਰੀ ਗੱਡੀ ਤੁਸੀਂ ਦੇਖ ਰਹੇ ਹੋ, ਆਲਟੋ ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਜੀ। ਆਲਟੋ ਐਲ ਐਕਸ ਆਈ ਗੱਡੀ ਆ, ਚਿੱਟੇ ਰੰਗ ਦੀ ਆ। ਫੋਟੋਆਂ ਮਾਲਕ ਨੇ ਬਹੁਤ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। ਮਾਲਕ ਦਾ ਜਿਹੜਾ ਏਰੀਆ ਪਠਾਨਕੋਟ ਹੈ, ਪਠਾਨਕੋਟ ਏਰੀਆ 'ਚ ਗੱਡੀ ਖੜੀ ਹੈ। ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ, ਇੱਕ ਤਰ੍ਹਾਂ ਦੀ ਨਵੇਂ ਵਾਂਗੂ ਟਾਇਰ ਨੇ। ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਰੇਟ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਹੋ ਜੂਗਾ। ਜਿਹੜੀ ਗੱਡੀ ਦੀ ਆਰਸੀ ਆ ਉਹ ਚਿੱਪ ਵਾਲੀ ਬਣੀ ਹੋਈ ਹੈ। ਪੈਂਹਠ ਹਜ਼ਾਰ ਡਿਮਾਂਡ ਹੈ ਤੇ ਗੱਡੀ 'ਚ ਕੋਈ ਕਮੀ ਨਹੀਂ ਹੈਗੀ, ਵਧੀਆ ਗੱਡੀ ਹੈ ਤੇ ਵਧੀਆ ਰੰਗ ਪੇਂਟ ਹੈ। ਤੇ ਜਿਹੜਾ ਗੱਡੀ ਦਾ ਨੰਬਰ ਹੈ ਉਹ ਆਪਾਂ ਨੂੰ ਦਿੱਲੀ ਮਿਲੂਗਾ ਜੀ, ਦਿੱਲੀ ਨੰਬਰ ਹੈ। ਬਾਕੀ ਤੁਸੀਂ ਕੁਝ ਵੀ ਪੁੱਛਣਾ ਹੋਵੇ ਜਾ ਕੇ ਦੇਖ ਸਕਦੇ ਹੋ, ਜਾਂ ਪਹਿਲਾਂ ਪੁੱਛਣਾ ਹੋਵੇ ਤਾਂ ਮਾਲਕ ਨੂੰ ਫੋਨ ਲਗਾ ਲਿਓ, ਨੰਬਰ ਤੁਹਾਨੂੰ ਮਿਲ ਜੂਗਾ। ਪੈਂਹਠ ਹਜ਼ਾਰ ਰੁਪਏ ਕੀਮਤ ਹੈ, ਕਾਗਜ਼ ਪੱਤਰ ਹੈਗੇ ਹੈ, ਗੱਡੀ ਵਧੀਆ ਸੋਹਣੀ ਗੱਡੀ ਹੈ, ਸਾਫ ਸੁਥਰੀ ਹੈ, ਰੰਗ ਸਾਫ ਸੁਥਰਾ ਹੈ। ਬਾਕੀ ਤੁਸੀਂ ਦੇਖ ਲਿਓ ਚਲਾ ਕੇ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਅਠਾਸੀ ਦੋ ਸੌ ਪੰਜਾਹ ਤੇ ਪਚਾਨਵੇਂ ਚਾਰ ਸੌ ਚੁਹੱਤਰ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਤੁਸੀਂ ਹੋਵੇ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਤੇ ਇੱਕ ਮਕਾਨ ਅੱਗੇ ਹੋਰ ਵੀ ਹੈ, ਉਹ ਵੀ ਆਪਾਂ ਦੇਖਾਂਗੇ, ਗੱਲ ਕਰਾਂਗੇ ਉਹਦੀ ਵੀ ਪੂਰੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਭੇਜ ਦਿਓ ਤੁਸੀਂ, ਜਾਂ ਕੋਈ ਮੋਟਰਸਾਈਕਲ ਜਾਂ ਕੋਈ ਮਸ਼ੀਨਰੀ, ਤੇ ਜਿਹੜਾ ਤੁਸੀਂ ਰੇਟ ਭੇਜਦੇ ਹੋ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਬੇਨਤੀ ਵਾਲੀ ਗੱਲ ਹੈ ਜੀ, ਕਿਉਂਕਿ ਰੇਟ ਜਦੋਂ ਜ਼ਿਆਦਾ ਹੁੰਦਾ ਤਾਂ ਮਸ਼ੀਨਰੀ ਸੇਲ ਨਹੀਂ ਹੁੰਦੀ, ਤਾਂ ਦੋਵੇਂ ਪਾਸੋਂ ਨੁਕਸਾਨ ਹੈ ਜੀ। ਤੁਹਾਡਾ ਵੀ ਨੁਕਸਾਨ ਹੈ ਕਿਉਂਕਿ ਮਸ਼ੀਨਰੀ ਸੇਲ ਹੋਣੀ ਨਹੀਂ, ਤੇ ਚੈਨਲ ਦਾ ਵੀ ਨੁਕਸਾਨ ਹੈ, ਚੈਨਲ ਤੇ ਗਲਤ ਪ੍ਰਭਾਵ ਪੈਂਦਾ ਜੀ। ਬੇਨਤੀ ਵਾਲੀ ਗੱਲ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਲਾਜ਼ਮੀ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਨਾਲ ਦੀ ਨਾਲ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਵੇ ਜੀ। ਬਾਕੀ ਬੇਨਤੀ ਵਾਲੀ ਗੱਲ ਹੈ, ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੋਈ ਮਸ਼ੀਨਰੀ, ਕੋਠੀ, ਮਕਾਨ ਕਿਹੜੇ ਏਰੀਆ 'ਚੋਂ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਮੰਗ ਕਰ ਸਕਦੇ ਹੋ, ਆਪਾਂ ਤੁਹਾਡੀ ਫਰਮਾਇਸ਼ ਜ਼ਰੂਰ ਪੂਰੀ ਕਰਾਂਗੇ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਹੁਣ ਆਲਟੋ ਕੇ ਟੈਨ ਗੱਡੀ ਪਹੁੰਚੀ ਹੈ, ਜਿਹੜੀ ਗੱਡੀ ਹੈ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਤੇ ਫਾਸਟ ਓਨਰ ਗੱਡੀ ਹੈ। ਜਿਹੜਾ ਜਿਹੜੇ ਨੰਬਰ ਤੋਂ ਆਪਣੇ ਕੋਲੇ ਫੋਟੋਆਂ ਮਾਲਕ ਨੇ ਭੇਜੀ ਹੈ WhatsApp number ਤੋਂ, ਉਹ ਨੰਬਰ ਬਾਹਰਲਾ ਹੈ ਤੇ ਤੁਹਾਨੂੰ ਆਪਾਂ ਇੱਥੋਂ ਦਾ ਨੰਬਰ ਹੀ ਦੇਵਾਂਗੇ। ਤੇ ਬਾਹਰ ਗਏ ਓਨਰ ਦੀ ਗੱਡੀ ਆਹ। ਇੱਕ ਅੱਗੇ ਮੋਟਰਸਾਈਕਲ ਹੈ ਜੀ, ਉਹ ਵੀ ਇਹਨਾਂ ਦਾ ਹੀ ਹੈ, ਉਹਦੀ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਗੱਡੀ ਦੇਖ ਲਓ, ਤੇਰਾਂ ਮਾਡਲ ਹੈ, ਫਾਸਟ ਓਨਰ ਹੈ ਤੇ ਗੱਡੀ ਕੁੱਲ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ, ਇੰਸ਼ੋਰੈਂਸ ਹੈਗੇ, ਐਕਸੀਡੈਂਟ ਕੋਈ ਨਹੀਂ ਹੋਈ, ਬਟਾਲੇ ਗੱਡੀ ਖੜੀ ਹੈ। ਦੋ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਾ ਕੇ ਦੇਖਣੀ ਹੋਵੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ। ਵਧੀਆ ਗੱਡੀ ਹੈ, ਫੋਟੋਆਂ ਬਹੁਤ ਸੋਹਣੀਆਂ ਇਹਨਾਂ ਨੇ ਖਿੱਚ ਕੇ ਭੇਜੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਨੇ ਆਪਦਾ ਨੰਬਰ ਦਿੱਤਾ ਹੈ ਇੱਥੋਂ ਦਾ ਹੀ ਜੀ, ਸਤਾਨਵੇਂ ਸੱਤ ਸੌ ਤਰਾਨਵੇਂ ਸਤਾਰਾਂ ਇੱਕ ਸੌ ਗਿਆਰਾਂ।
ਤੇ ਦੂਸਰੇ ਨੰਬਰ ਤੇ ਆਉਂਦਾ ਜੀ ਮੋਟਰਸਾਈਕਲ। ਮੋਟਰਸਾਈਕਲ ਵੀ ਤੁਸੀਂ ਦੇਖ ਲਓ, ਤੁਹਾਨੂੰ ਫੋਟੋਆਂ ਮੈਂ ਦਿਖਾ ਰਿਹਾ ਜੀ। ਐਚ ਐਫ ਡੀਲਕਸ ਹੈ ਤੇ ਬਹੁਤ ਚੰਗਾ ਜੀ, ਮਾਡਲ ਦੋ ਹਜ਼ਾਰ ਬਾਈ ਹੈ, ਰਜਿਸਟਰ ਤੇਈ ਦੇ ਵਿੱਚ ਹੋਇਆ ਜੀ ਤੇ ਨੋਨ ਐਕਸੀਡੈਂਟ ਹੈ, ਕਿਸੇ ਪਾਸੋਂ ਨਾ ਤਾਂ ਐਕਸੀਡੈਂਟ ਹੈ ਨਾ ਕੋਈ ਡਿੱਗਿਆ ਹੋਇਆ। ਕੁੱਲ ਚੱਲਿਆ ਹੋਇਆ ਜੀ ਅੱਠ ਹਜ਼ਾਰ ਕਿਲੋਮੀਟਰ ਤੇ ਰੇਟ ਮਾਲਕ ਨੇ ਪਚਵੰਜਾ ਹਜ਼ਾਰ ਫਿਕਸ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਤੇ ਮੋਟਰਸਾਈਕਲ ਤੇ ਪਿਛਲੀ ਆਲਟੋ ਗੱਡੀ ਬਟਾਲੇ ਇੱਕੋ ਘਰੇ ਖੜੇ ਆ ਜੀ। ਤੇ ਨੰਬਰ ਉਹੀ ਰਹੂਗਾ ਸਤਾਨਵੇਂ ਸੱਤ ਸੌ ਤਰਾਨਵੇਂ ਸਤਾਰਾਂ ਇੱਕ ਸੌ ਗਿਆਰਾਂ, ਫੋਨ ਤੁਸੀਂ ਕਰ ਸਕਦੇ ਹੋ ਜੀ। ਤੇ ਹੁਣ ਤੁਸੀਂ ਦੇਖੋ ਜੀ ਮਕਾਨ, ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਗਏ ਹੋਏ ਆ ਤੇ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਆ ਤੇ ਮਾਲਕ ਬਾਹਰ ਰਹਿੰਦੇ ਆ ਜੀ ਤੇ ਹੁਣ ਇੱਥੇ ਆਏ ਹੋਏ ਆ ਤੇ ਇਹਨਾਂ ਨੇ ਆਪਦਾ ਜਿਹੜਾ ਮਕਾਨ ਹੈ ਸੇਲ ਕਰਨਾ ਹੈ। ਵੀਡੀਓ ਦੇ ਵਿੱਚ ਸਾਰਾ ਕੁਝ ਦਿਖ ਹੀ ਰਿਹਾ ਜੀ ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਤੇ ਆਪਣੇ ਕੋਲੇ ਆਹ ਮਕਾਨ ਛੇ ਮਰਲੇ ਜਗ੍ਹਾ 'ਚ ਪਹੁੰਚਿਆ, ਸਾਢੇ ਕੁ ਪੰਜ ਲੱਖ ਰੁਪਈਆ ਡਿਮਾਂਡ ਹੈ। ਵਧੀਆ ਕਮਰੇ ਬਣੇ ਹੋਏ ਆ, ਵਧੀਆ ਬੈੱਡ ਹੈ ਤੇ ਵਧੀਆ ਸਾਰਾ ਕੁਛ ਹੈ ਜੀ। ਫਗਵਾੜੇ ਤੋਂ ਅੱਠ ਕੁ ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ ਮਾਧੋਪੁਰ, ਉੱਥੇ ਆਹ ਮਕਾਨ ਆਪਾਂ ਨੂੰ ਮਿਲ ਜੂਗਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਗੱਲ ਕਰ ਸਕਦੇ ਹੋ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਜੇ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਜਲਦੀ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਹੁਣ ਦਿਓ ਇਜਾਜ਼ਤ, ਜਲਦੀ ਮਿਲਦੇ ਆਪਾਂ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ ਜੀ।